ਦੋਸਤੋ, ਵੀਰੋ, ਭੈਣ ਭਰਾਵੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਰਹਿਮਤੁল্ਲਾਹਿ ਵਬਰਕਾਤੁ। ਦੋਸਤੋ, ਤੁਸੀਂ ਦੇਖ ਰਹੇ ਹੋ ਮੇਰਾ ਚੈਨਲ ਮੁੰਦਰਾ। ਮੇਰਾ ਚੈਨਲ ਦਾ ਨਾਮ ਹੈ ਜਿਹੜਾ Ali jantar mantar tantar ਹੈ, ਔਰ ਤੁਸੀਂ ਖਾਸ ਪਸੰਦ ਵੀ ਕੀਤਾ। ਤਾਂ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ। ਦੋਸਤੋ, ਪੇਜ ਨੰਬਰ ਸੱਤ ਸੌ, ਪਹਿਲਾਂ ਮੈਂ ਇੱਕ ਖੁਸ਼ਖਬਰੀ ਵੀ ਦੇ ਦਾਂ ਕਿ ਪੂਰਾ ਹਜ਼ਾਰ ਪੇਜ ਦਾ ਜਿਹੜਾ ਆਪਣਾ ਗ੍ਰੰਥ ਹੈ ਇਹ ਤਿਆਰ ਹੋ ਚੁੱਕਾ ਆ। ਜਿਹਨੇ ਲੈਣਾ ਹੋਵੇ ਲੈ ਸਕਦਾ। ਹਾਂ, ਮੈਂ ਤੁਹਾਨੂੰ ਇਹ ਵੀ ਦਿਖਾ ਦਾਂ ਕਿ ਆ ਦੇਖੋ, ਗੌਰ ਕਰ ਲਓ ਤੁਸੀਂ ਵੀ ਕਿਹੜੇ ਕਿਹੜੇ ਮੰਤਰ ਹੈ ਇਹ 'ਚ। ਲੌਂਗ ਮੋਹਣੀ ਮੰਤਰ, ਨਮਕ ਮੋਹਣੀ ਮੰਤਰ, ਸਰੀਰ ਰੱਖਿਆ ਮੰਤਰ, ਦੇਹ ਰੱਖਿਆ ਮੰਤਰ। ਹੁਣ ਇੰਨੇ ਤਾਂ ਨਾਮ ਲੈ ਨਹੀਂ ਜਾਣੇ। ਇੱਧਰ ਜਿਹੜੇ ਪੇਜਿਸ ਚੱਲ ਰਹੇ ਆ, ਇੱਧਰ ਪੇਜ ਆ, ਇੱਕ ਪੇਜ, ਤਿੰਨ ਪੇਜ, ਪੰਜ ਪੇਜ, ਤੇ ਇੱਧਰ ਇਹਦਾ ਵੀਹ ਮੰਤਰ ਹੋ ਗਏ ਇੱਥੋਂ ਤੱਕ। ਠੀਕ ਹੈ ਜੀ, ਦੇਖ ਲਓ, ਸਕਰੀਨਸ਼ਾਟ ਮਾਰ ਲਓ, ਫਿਰ ਪੜ੍ਹਦੇ ਰਹੋ। ਇਹ ਪੇਜ ਹੋ ਗਏ ਆ ਤੇ ਇਹ ਹੋ ਗਏ ਮੰਤਰ। ਲਓ, ਲੈ ਲਓ ਸਕਰੀਨਸ਼ਾਟ। ਪੂਰੇ ਹਜ਼ਾਰ ਪੇਜ ਦਾ ਗ੍ਰੰਥ ਬਣ ਚੁੱਕਾ ਵਾ। ਪਹਿਲਾਂ ਆਪਾਂ ਤੁਹਾਨੂੰ ਦਿੱਤਾ ਵਾ ਪੰਜ ਸੌ ਪੇਜ ਦਾ। ਜਿਹੜੇ ਮੇਰੇ ਵੀਰ ਭੈਣ ਭਰਾ ਜਾਣਦੇ ਆ ਕਿ ਪੰਜ ਸੌ ਪੇਜ ਤੱਕ ਉਹਨਾਂ ਨੂੰ ਪਹੁੰਚੇ ਆ ਉਹਨਾਂ ਦੇ ਘਰਾਂ ਦੇ ਵਿੱਚ, ਜਿਹਨੇ ਵੀ ਹਦੀਆ ਭਰ ਕੇ ਲਏ ਆ। ਠੀਕ ਹੈ ਜੀ। ਇੱਥੇ ਕਰਕੇ ਲਓ, ਆ ਹੋ ਗਿਆ ਸਕਰੀਨਸ਼ਾਟ ਨਾ। ਇੱਕ ਤੋਂ ਇੱਕ ਮੰਤਰ ਆ ਤੁਹਾਨੂੰ, ਜਿਹਨੂੰ ਦੁਨੀਆ ਦੇ ਬਾਬੇ ਆ ਨਾ, ਤਕਰੀਬਨ ਸਾਰਿਆਂ ਨੇ ਹੀ, ਸਾਰੇ ਤਾਂ ਨਹੀਂ ਕਹਿ ਸਕਦਾ, ਚੰਦ ਬਾਬੇ, ਬੜੇ ਬੜੇ ਬਾਬਿਆਂ ਨੇ ਇਹ ਲੈ ਚੁੱਕੇ ਆ ਮੇਰੇ ਤੋਂ ਗ੍ਰੰਥ, ਤੇ ਜਿਨ੍ਹਾਂ ਦੇ ਕੰਮ ਦਾ ਵੀ ਆ। ਵੈਸੇ ਵੀ ਇਹ ਗ੍ਰੰਥ ਘਰੇ ਹੋਵੇ ਤੇ ਕੋਈ ਚੀਜ਼ ਵੜ ਹੀ ਨਹੀਂ ਸਕਦੀ, ਕਿਸੇ ਚੀਜ਼ੋਂ ਮੁਹਤਾਜ ਰਹਿਣ ਹੀ ਨਹੀਂ ਦਿੰਦਾ। ਮਾਲਕ ਦੀ ਕਿਰਪਾ ਨਾਲ ਜਿਨ੍ਹਾਂ ਨੇ ਗ੍ਰੰਥ ਲਏ ਆ, ਉਹਨਾਂ ਦਾ ਕਾਰੋਬਾਰ 'ਚ ਵੀ ਤਰੱਕੀਆਂ ਹੋਣਗੀਆਂ ਇਨਸ਼ਾਅੱਲਾ। ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕੀ ਕੀ ਫਾਇਦੇ ਹੋਏ। ਸਿਰਫ ਇਸ ਗ੍ਰੰਥ ਨੂੰ ਧੂਫ ਦੇ ਕੇ ਤੁਸੀਂ ਰੱਖਤਾ ਨਾ, ਤੇ ਐਡਾ ਅਨਮੋਲ ਆ ਗ੍ਰੰਥ ਇਹ ਕਿ ਸਿਫਤ ਹੀ ਹੈ ਨਹੀਂ ਇਹਦੀ। ਠੀਕ ਆ। ਅੱਗੇ ਜਿਹੜਾ ਸੀਗਾ ਉਹ ਇੱਥੋਂ ਤੱਕ ਸੀ, ਇੱਕ ਸੌ ਸੱਤਰ ਮੰਤਰ ਸੀ ਉਹ 'ਚ। ਮਾਤਾ ਮਸਾਣੀ ਦਾ ਜਾਲ ਬਸ ਚਾਰ ਸੌ ਇਕਾਨਵੇਂ ਤੋਂ ਲੈ ਕੇ ਪੰਜ ਸੌ ਪੇਜ ਤੱਕ ਹੋ ਗਿਆ ਸੀ। ਫਿਰ ਮੋਹਣੀ ਮਾਤਾ ਦੇ ਸਿੱਧੀ ਮੰਤਰ, ਉਦੋਂ ਅੱਗੇ ਇਹ ਮੰਤਰ ਲਿਖੇ ਨੇ। ਲਿਖਣਾ ਵੀ ਮੰਤਰ ਖਾਲਾ ਜੀ ਦਾ ਵਾੜਾ ਨਹੀਂ, ਇਹ ਬੜੀ ਮਿਹਨਤ ਲੱਗੀ ਆ। ਤਕਰੀਬਨ ਤਿੰਨ ਸਾਲਾਂ 'ਚ ਪੂਰਾ ਹੋਇਆ ਹੋਣਾ, ਤਿੰਨ ਦੇ ਵੀ ਚੌਥਾ ਸਾਲ ਹੀ ਹੋ ਗਿਆ ਹੋਣਾ ਲੱਗੇ ਨੂੰ। ਬਹੁਤ ਮਿਹਨਤ ਮਤਲਬ ਕੀਤੀ ਹੈ ਇਸ ਗ੍ਰੰਥ ਦੇ ਉੱਤੇ।
ਤੇ ਫਿਰ ਵੀ ਇਹ ਚੋਂ ਦਿੰਦਾ ਰਹੂੰਗਾ ਮੈਂ ਤੁਹਾਨੂੰ ਜ਼ਰੂਰ ਮੰਤਰ। ਵੀਡੀਓ ਵੱਡੀ ਹੋਈ ਜਾਂਦੀ ਆ, ਮਾਫ ਕਰਿਓ ਦੋਸਤੋ, ਪਰ ਜਿਹਨੂੰ ਇਲਮ ਦੀ ਤਮਾ ਨਾ, ਉਹ ਪੜ੍ਹ ਕੇ ਤਾਂ ਦੇਖਿਓ, ਇੱਕ ਮੰਤਰ ਵੀ ਜਿਹਦਾ ਜ਼ਿੰਦਗੀ 'ਚ ਸਿੱਧ ਹੋ ਗਿਆ ਉਹ ਤਰਜੂ। ਇਹ ਤਤਕਰਾ ਜੀ ਉਹਦਾ ਇੰਡੈਕਸ ਹੈ ਇਹ, ਠੀਕ ਹੈ। ਸੱਤ ਸੌ ਸਤਾਸੀ ਪੇਜ ਤੱਕ ਪਹੁੰਚ ਗਈ ਹੈ ਜੀ, ਦੋ ਸੌ ਉਨਾਸੀ ਮੰਤਰ ਹੋ ਚੁੱਕੇ ਆ। ਹਜੇ ਤੱਕ ਅਸੀਂ ਇਹ ਛਾਪਾ ਨਹੀਂ ਕਰਵਾਇਆ, ਫੋਟੋ ਸਟੇਟ ਨਹੀਂ ਕਰਵਾਇਆ ਹਜੇ ਗ੍ਰੰਥ ਇਹ, ਪਰ ਦੋ ਚਾਰ ਦਸ ਦਿਨਾਂ ਹਫ਼ਤੇ ਦੇ ਵਿੱਚ ਹੋ ਜਾਊਗਾ। ਅੱਗੇ ਰੋਜ਼ੇ ਚੱਲ ਰਹੇ ਆ, ਰੋਜ਼ੇ ਆ ਰਹੇ ਆ, ਹੁਣ ਰੋਜ਼ੇ ਵੀ ਰੱਖਣੇ ਆ ਅਤੇ ਉਦੋਂ ਥੋੜ੍ਹਾ ਵੀਡੀਓ ਤਾਂ ਇੱਕ ਅੱਧੀ ਪਾਇਆ ਕਰਾਂਗੇ ਜ਼ਰੂਰ, ਬਾਕੀ ਧਿਆਨ ਘੱਟ ਜਾਣਾ ਵਾ ਕਿਉਂਕਿ ਇਬਾਦਤ ਵੱਲ ਜ਼ਿਆਦਾ ਹੋ ਜਾਣਾ। ਸਾਲ ਦਾ ਪੱਕਿਆ ਖਾਣੇ। ਤਿੰਨ ਸੌ ਅਠੱਤੀ ਮੰਤਰ ਹੋ ਗਏ ਜੀ, ਅੱਠ ਸੌ ਤਰਾਨਵੇਂ ਪੇਜ ਹੋ ਗਏ, ਕਿਉਂਕਿ ਹੁਣ ਆਪਾਂ ਤਤਕਰਾ ਹੀ ਨੌ ਸੌ ਪਝੱਤਰ 'ਤੇ ਤਾਂ ਆ ਗਏ ਹਾਂ, ਤਤਕਰਾ ਹੀ ਲਿਖਿਆ ਗਿਆ ਅਜੇ ਤੱਕ, ਇੰਡੈਕਸ ਹੀ ਪੂਰੀ ਹੋਈ ਹੈ। ਤਕਰੀਬਨ ਸਾਢੇ ਚਾਰ ਮਿੰਟ ਦੀ ਵੀਡੀਓ ਬਣ ਚੁੱਕੀ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ ਫਿਰ ਪੜ੍ਹਦੇ ਰਹੋ। ਹਰ ਚੀਜ਼ ਦੇ ਫਤਿਹਨਾਮੇ, ਹਰ ਚੀਜ਼ ਮਿਲੂਗੀ ਤੁਹਾਨੂੰ ਇਸ ਗ੍ਰੰਥ ਦੇ ਵਿੱਚ। ਗ੍ਰੰਥ ਤਾਂ ਅਗਲਾ ਵੀ ਬਣਨਾ ਸ਼ੁਰੂ ਹੋ ਗਿਆ, ਠੀਕ ਹੈ ਦੋਸਤੋ, ਅਗਲਾ ਗ੍ਰੰਥ ਵੀ ਸ਼ੁਰੂ ਕਰ ਦਿੱਤਾ। ਆਹ ਦੇਖੋ ਨੌ ਸੌ ਇਕਹੱਤਰ ਪੇਜ ਤੱਕ, ਆਹ ਨੌ ਸੌ ਬਹੱਤਰ ਹੈ, ਨੌ ਸੌ ਬਹੱਤਰ ਤੱਕ ਤਾਂ ਤਤਕਰਾ ਹੀ ਆਇਆ। ਆਹ ਦੇਖੋ ਜੀ, ਕਣਕ ਵਿੱਚ ਘੁਣ ਨਾ ਲੱਗੇ, ਸਿਰ ਦਰਦ ਦਾ ਮੰਤਰ, ਇਸਤਿਖਾਰਾ। ਇਸਤਿਖਾਰਾ ਕਹਿੰਦੇ ਆ ਕੋਈ ਵੀ ਸਵਾਲ ਦਾ ਜਵਾਬ ਲੈਣਾ ਆਪਾਂ ਔਰ ਰੱਬ ਦੇ ਘਰੋਂ ਤੇ ਉਹ ਮਿਲਦਾ ਹੈ। ਤਿੰਨ ਸੌ ਚੁਰਾਨਵੇਂ ਮੰਤਰ ਹੋ ਗਏ ਜੀ ਇਸ 'ਚ। ਹੁਣ ਆਪਾਂ ਸੱਤ ਸੌ ਪੇਜ 'ਤੇ ਚੱਲੀਏ ਤੇ ਦਈਏ ਡੰਕਾ ਸ਼ਾਹ ਅਲੀ ਜੀ ਦਾ। ਬੜਿਆਂ ਨੇ ਕਿਹਾ ਕਿ ਡੰਕਾ ਦਿਓ ਸ਼ਾਹ ਅਲੀ ਜੀ ਦਾ। ਡੰਕੇ ਬਹੁਤ ਨੇ, ਪਰ ਜਿਹੜਾ ਦਿੱਤਾ ਜਾਵੇ ਉਹਦੇ ਵਰਗੀ ਰੀਸ ਨਹੀਂ। ਹਾਂ, ਜੇ ਕਿਸੇ ਨੇ ਗ੍ਰੰਥ ਲੈਣਾ ਜ਼ਰੂਰ ਕਮੈਂਟ ਕਰਕੇ ਦੱਸੇ। ਨਹੀਂ ਕਮੈਂਟ ਕਰਨਾ ਤਾਂ ਤੁਸੀਂ ਮੈਨੂੰ WhatsApp 'ਤੇ ਕਾਲ ਕਰ ਸਕਦੇ ਹੋ, ਮੈਸੇਜ। ਕਾਲ ਨਾ ਕਰਿਓ ਕਿਉਂਕਿ ਬੰਦ ਹੁੰਦਾ ਕਈ ਵਾਰ, ਅਸੀਂ ਲੋਕਾਂ ਦੇ ਕੰਮ ਕਰਦੇ ਹੁੰਦੇ, ਫਿਰ ਬੰਦ ਕਰਨਾ ਪੈਂਦਾ ਕਈ ਵਾਰ, ਹਫ਼ਤਾ ਹਫ਼ਤਾ ਬੰਦ ਰਹਿੰਦਾ ਹੈ ਨਾ ਜੀ। ਤੋ ਇਹ ਆ ਮੁੰਦਰਾ ਖਾਸ ਅਲੀ ਮੁਰਤਜੀ ਮੁਰਤਜ਼ਾ ਜੀ ਦਾ।
ਕੜਕੇ ਕੜਕੇ ਮੌਲਾ ਅਲੀ ਕੜਕੇ, ਕੰਬੇ ਖੈਬਰ ਕਿਲਾ ਉਲਟਾ ਪੜੇ, ਜੋ ਮੇਰੇ ਪੇ ਜਾਦੂ ਕਰੇ, ਉਲਟਾ ਉਲਟ ਉਸੀ ਪਰ ਪੜੇ, ਜੋ ਜੋ ਕਰੇ ਸੋ ਸੋ ਮਰੇ, ਮੌਲਾ ਅਲੀ ਕੀ ਚੋਟ ਕਾ ਤਮਾਸ਼ਾ। ਇਹ ਪੜ੍ਹੋ ਤੇ ਫਿਰ ਕੋਈ ਜਾਦੂ ਵੀ ਹੈ ਤੁਸੀਂ ਪਲਟ ਕੇ ਸੱਟ ਸਕਦੇ ਹੋ। ਇਹ ਮੁੰਦਰਾ ਬੜਾ ਹੀ ਖਾਸ ਹੈ। ਹਰ ਕਿਸਮ ਦੇ ਜਿੰਨ ਜਨਾਤ ਜਾਦੂ ਤਲਿਸਮ ਦੇ ਖਾਤਮੇ ਵਾਸਤੇ, ਕੀਤੇ ਕਰਾਏ ਵਾਸਤੇ, ਜਾਦੂ ਫਾਦੂ ਟੂਣਾ ਟਾਮਣ ਵਾਸਤੇ, ਕੀਤੇ ਕੜਾਹ ਵਾਸਤੇ, ਕੜਾਹ ਪ੍ਰਸਾਦ ਕੋਈ ਖਵਾ ਦਿੰਦਾ ਜਾਂ ਕੋਈ ਮਸਾਣ ਖਵਾ ਦਿੰਦਾ, ਉਹਦੇ ਤੇ ਵੀ ਪੜ੍ਹਤੇ ਤੇ ਉਹਦੇ ਮਸਾਣਾਂ ਦਾ ਵੀ ਖਤਮ ਖਾਤਮਾ ਹੋ ਜਾਊਗਾ ਔਰ ਬੰਦਾ ਹਸ਼ਟ ਪੁਸ਼ਟ ਹੋ ਜਾਊਗਾ। ਵਾਸਤੇ ਹਰ ਚੀਜ਼ ਦੇ ਵਾਸਤੇ ਮੁੰਦਰੇ ਨੂੰ ਤਿੰਨ ਸੌ ਤੇਰਾਂ ਵਾਰ ਪੜ੍ਹੋ, ਤਿੰਨ ਸੌ ਤੇਰਾਂ ਵਾਰ ਪੜ੍ਹੋ। ਜਦ ਕੋਈ ਮਰੀਜ਼ ਜਾਦੂ ਜਿੰਨਾਤ ਵਾਲਾ ਆਵੇ, ਤੇਤੀ ਤੇਤੀ ਵਾਰ ਪੜ੍ਹ ਕੇ ਫਿਰ ਦਮ ਕਰੋ। ਤਿੰਨ ਸੌ ਤੇਰਾਂ ਵਾਰ ਪੜ੍ਹਨਾ ਵਾ, ਇੱਕੀ ਦਿਨ ਵੀ ਪੜ੍ਹ ਸਕਦੇ, ਗਿਆਰਾਂ ਦਿਨ ਵੀ ਪੜ੍ਹ ਸਕਦੇ ਹੋ, ਇਕਤਾਲੀ ਦਿਨ ਵੀ ਪੜ੍ਹ ਸਕਦੇ ਹੋ। ਜਿੰਨਾ ਜ਼ਿਆਦਾ ਪੜ੍ਹੋਗੇ ਉਨਾ ਜ਼ਿਆਦਾ ਫਾਇਦਾ ਹੋਊ। ਇੱਕ ਫੂਕ ਦੇ ਵਿੱਚੋਂ ਹੀ ਐਸੀ ਅੱਗ ਨਿਕਲੂਗੀ ਜਿਹੜੀ ਜਿੰਨਾਂ ਭੂਤਾਂ ਨੂੰ ਸਾੜ ਕੇ ਸੁਆਹ ਕਰ ਦਿਆ ਕਰੂਗੀ। ਤੇ ਘੱਟੋ ਘੱਟ ਇਹਦਾ ਜਿਹੜਾ ਕਰਨਾ ਵਾ ਕਿਸੇ ਤੇ ਦਮ ਤੇ ਉਹ ਤਿੰਨ ਦਿਨ ਕਰਨਾ, ਤਿੰਨ ਦਿਨ ਬੁਲਾ ਕੇ ਕਰੋ। ਤਿੰਨ ਦਿਨ ਵਿੱਚ ਇਹ ਨਹੀਂ ਹੈ ਕਿ ਲਗਾਤਾਰ ਹੀ ਕਰ ਲਓ, ਹਫ਼ਤੇ ਹਫ਼ਤੇ ਬਾਅਦ ਵੀ ਤੁਸੀਂ ਕਰ ਸਕਦੇ ਹੋ। ਪਾਣੀ ਵੀ ਪੜ੍ਹ ਕੇ ਦੇ ਸਕਦੇ ਹੋ, ਪੀ ਸਕਦਾ ਉਹ ਘਰੇ ਬੈਠ ਕੇ, ਠੀਕ ਹੈ, ਮਰੀਜ਼ ਜਿਹਦੇ ਉੱਤੇ ਵੀ ਕੋਈ ਕੀਤੇ ਕਰਾਏ ਦਾ ਅਸਰ ਆ। ਦੋਸਤੋ, ਇਹ ਮੇਰਾ ਚੈਨਲ Ali jantar mantar tantar subscribe ਕਰ ਲਓ ਜੇ ਚੰਗਾ ਲੱਗਦਾ ਤਾਂ। ਜੇ ਚੰਗਾ ਲੱਗਿਆ ਹਜ਼ਰਤ ਅਲੀ ਜੀ ਦਾ ਇਹ ਮੁੰਦਰਾ, ਛੋਟਾ ਮੁੰਦਰਾ, ਸਮਾਲ ਮੁੰਦਰਾ ਕਹਿ ਲਓ। ਇੱਕ ਕਲਾਂ ਹੁੰਦਾ, ਕਲਾਂ ਮੈਨੇ ਵੱਡਾ ਤੇ ਖੁਰਦ ਹੁੰਦਾ ਛੋਟਾ, ਇਹ ਖੁਰਦ ਹੈ, ਠੀਕ ਹੈ। ਇਹ ਬਹੁਤ ਛੋਟਾ ਖੁਰਦ, ਛੋਟਾ ਜਿਹਾ ਤੇ ਇੰਨਾ ਅਸਰ ਰੱਖਦਾ ਮੌਲਾ ਅਲੀ ਜੀ ਦੀ ਕਿਰਪਾ ਦੇ ਨਾਲ, ਬਸ ਧੰਨ ਧੰਨ ਕਰਾ ਦਿੰਦਾ। ਕਰੋਗੇ ਤਾਂ ਪਤਾ ਲੱਗੂ ਕਿਵੇਂ ਜਾਨ ਆਉਂਦੀ ਹੈ ਤੁਹਾਡੇ ਮੁਰਦਾ ਸਰੀਰ ਦੇ ਵਿੱਚ, ਕਾਲਖ ਲਾ ਦੂਗਾ ਜੀ ਇਹ। ਤੇ ਜੇ ਚੰਗਾ ਲੱਗਾ ਤੇ ਇਹਨੂੰ ਕਰ ਦਿਓ ਫਿਰ ਲਾਈਕ, ਤੇ ਜੇ ਹੋਰ ਚੰਗਾ ਲੱਗਾ ਸ਼ੇਅਰ ਜ਼ਰੂਰ ਕਰਿਓ ਲੋਕਾਂ ਨਾਲ, ਸਾਰਿਆਂ ਨਾਲ। ਦੇਖੋ, ਇਲਮ ਨੂੰ ਕਦੀ ਵੀ ਲੁਕੋ ਕੇ ਨਾ ਰੱਖੋ। ਇਲਮ ਨੂੰ ਜਿੰਨਾ ਫੈਲਾਓਗੇ ਓਨਾ ਰੱਬ ਤੁਹਾਡਾ ਇਲਮ ਵਧਾ ਦੂਗਾ। ਇਲਮ ਨੂੰ ਕਦੀ ਖਾਲੀ ਨਹੀਂ ਰੱਖਣਾ, ਠੀਕ ਹੈ ਦੋਸਤੋ। ਇਹ ਆਪਣਾ ਹੋ ਗਿਆ ਐਡਾ ਵੱਡਾ ਗ੍ਰੰਥ, ਫੁੱਲ ਭਰ ਲਿਆ ਜੀ। ਇਹ ਇਹ ਦੋ ਪਾਰਟਾਂ ਦੇ ਵਿੱਚ ਬਣਾਤਾ। ਵੈਸੇ ਇਹਦੇ ਦਸ ਪਾਰਟ ਕਰਾਂਗੇ, ਸੌ ਸੌ ਪੇਜ ਦੇ ਗ੍ਰੰਥ ਬਣਾਵਾਂਗੇ। ਕੋਈ ਨਹੀਂ ਪੰਜ ਸੌ ਪੇਜ ਲੈਣ ਦੀ ਹਿੰਮਤ ਰੱਖ ਸਕਦਾ, ਠੀਕ ਹੈ, ਕਿਉਂਕਿ ਹੱਥ ਦਾ ਲਿਖਿਆ ਐਡਾ ਵੱਡਾ ਗ੍ਰੰਥ ਦੁਨੀਆ 'ਚ ਹੀ ਨਹੀਂ ਕਿਸੇ ਨੇ ਪੰਜਾਬੀ ਦਾ ਬਣਾਇਆ, ਜਿਹੜਾ ਰੱਬ ਦੀ ਕਿਰਪਾ ਦੇ ਨਾਲ ਮੇਰੇ ਕੋਲੋਂ ਰੱਬ ਨੇ ਪੂਰਾ ਕਰਵਾਤਾ। ਦੋਸਤੋ, ਸਤਿ ਸ਼੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁਹੂ।